ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲੱਗ ਰਿਹਾ ਬਾਈ ਜੀ, ਦੁਪਹਿਰੇ 12 ਵੱਜ ਕੇ 46 ਮਿੰਟ ਹੋ ਗਏ। ਭਿੰਡੀਆਂ ਚੋਂ ਘਾਹ ਕੱਢਣਾ। ਇੱਧਰ ਚੌਲੇ ਨੇ ਬਾਈ, ਇੱਧਰ ਕੱਦੂ ਆ ਗਏ। ਬੰਦਾ ਵਗ ਗਿਆ, ਮੈਂ ਇਕੱਲਾ ਫਸ ਗਿਆ। ਮੈਂ ਕਿਹਾ ਮੈਂ ਕੱਢ ਕੇ ਹਟੂੰ, ਕੱਢਣਾ ਹੱਥਾਂ ਨਾਲ ਥੋੜ੍ਹਾ ਜਿਹਾ। ਜੜ੍ਹਾਂ ਜੜ੍ਹਾਂ ਜਿਹੀਆਂ ਜਦੋਂ ਸਪਰੇਅ ਮਾਰਤੀ ਤੀ। ਪਰ ਸਿਖਰ ਦੁਪਹਿਰੇ 12 ਵੱਜ ਕੇ 46 ਮਿੰਟਾਂ ਹੋ ਗਈਆਂ ਬਾਈ। ਦੇਖ ਲਓ, ਕਮਾਈ ਕਰਨੀ ਸੌਖੀ ਨਹੀਂ ਪਈ ਕਿਤੇ। ਔਖੀ ਹੈ ਕਮਾਈ ਜੱਟ ਦੀ ਕਿ ਹਲ ਛੱਡ ਕੇ ਚਰੀ ਨੂੰ ਜਾਣਾ। ਉਹ ਗੱਲ ਸਾਡੇ ਨਾਲ ਆ, ਪੈਰ ਨੰਗੇ ਆ, ਦੇਖੋ, ਪੈਰ ਨੰਗੇ ਨੇ। ਆਹ ਦੇਖ, ਜੋੜੇ ਆ ਪਏ ਨੇ। ਪੈਰੋਂ ਨੰਗੇ ਲੋਕਾਂ ਨਾਲੋਂ ਫੇਰ ਵੀ ਚੰਗੇ, ਉਹ ਗੱਲ ਹੈ। ਘਰੇ ਆਟਾ ਨਹੀਂ, ਕਾਸੇ ਦਾ ਘਾਟਾ ਨਹੀਂ। ਘਰੇ ਆਟਾ ਨਹੀਂ, ਕਾਸੇ ਦਾ ਘਾਟਾ ਨਹੀਂ। ਪੈਰੋਂ ਨੰਗੇ ਲੋਕਾਂ ਨਾਲੋਂ ਫੇਰ ਵੀ ਚੰਗੇ। ਚਲੋ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਸਣੀ ਦਾ ਵੀ ਕਮਾਈ ਔਖੀ ਹੈ, ਹਨਾ, ਜ਼ਿਆਦੇ। ਪਰ ਹਵਾ ਚੱਲਦੀ ਹੈ ਅੱਜ, ਕੋਈ ਪਰਵਾਹ ਨਹੀਂ। ਗੱਡੀਆਂ ਨੌ ਤੇ ਨੌ ਗੱਡੀਆਂ ਨੇ, 9 ਬਰ 9 ਅੱਜ। ਐਨ ਜਮਾਂ ਟਣਾ ਟਨ ਟਨ।